ਦੁਨੀਆ ਭਾਵੇਂ ਚੰਦ ਤੇ ਪਹੁੰਚ ਗਈ, ਸਾਇੰਸ ਨੇ ਬੜੀ ਤਰੱਕੀ ਕਰ ਲਈ, ਪਰ ਕੁਝ ਲੋਕ ਹਜੇ ਵੀ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਨੇ, ਬਾਬਿਆਂ ਦੇ ਚੱਕਰਾਂ ਦੇ ਵਿੱਚ, ਟੂਣੇ ਟਾਮਣਾਂ ਦੇ ਚੱਕਰਾਂ ਦੇ ਵਿੱਚ ਫਸੇ ਹੋਏ ਨੇ। ਤੇ ਜਦੋਂ ਫਿਰ ਇਹਨਾਂ ਲੋਕਾਂ ਦੇ ਨਾਲ ਕੁਝ ਗਲਤ ਹੁੰਦਾ ਹੈ, ਫਿਰ ਇਹਨਾਂ ਦੇ ਪੱਲੇ ਪਛਤਾਉਣ ਤੋਂ ਬਗੈਰ ਹੋਰ ਕੁਝ ਵੀ ਨਹੀਂ ਹੁੰਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦਾ ਇੱਕ ਤੰਤਰਿਕ ਦੇ ਅੜਿੱਕੇ ਆ ਜਾਂਦਾ ਹੈ ਤੇ ਉਸ ਦੇ ਨਾਲ ਜੋ ਹੁੰਦਾ ਹੈ ਉਹ ਸੁਣ ਕੇ ਤੁਸੀਂ ਵੀ ਕਹੋਗੇ ਕਿ ਯਾਰ ਐਦਾਂ ਦੇ ਲੋਕਾਂ ਦਾ ਤਾਂ ਰੱਬ ਹੀ ਰਾਖਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Madhya Pradesh ਦਾ ਜ਼ਿਲ੍ਹਾ Ratlam, ਇੱਥੋਂ ਦਾ ਇੱਕ ਨਗਰ ਅਲੋਟ ਨਗਰ, ਅਲੋਟ ਨਗਰ ਦਾ ਇੱਕ ਬੰਦਾ ਜੋ ਕਿ ਆਪਣੇ ਪਰਿਵਾਰ ਦੇ ਨਾਲ ਜ਼ਿਲ੍ਹਾ ਐਸਪੀ ਦਫ਼ਤਰ 'ਚ ਜਾਂਦਾ ਹੈ ਤੇ ਉਹ ਕਹਿੰਦਾ ਕਿ ਐਸਪੀ ਸਾਹਿਬ, ਮੇਰੇ ਨਾਲ ਬੜਾ ਬੁਰਾ ਹੋਇਆ, ਮੇਰੇ ਪਰਿਵਾਰ ਦੇ ਨਾਲ ਬੜਾ ਬੁਰਾ ਹੋਇਆ। ਇੱਕ ਤੰਤਰਿਕ ਸਾਡੀਆਂ ਤਿੰਨ ਔਰਤਾਂ ਦੇ ਨਾਲ ਬਲਾਤਕਾਰ ਕਰਕੇ ਫਰਾਰ ਹੋ ਗਿਆ। ਹੁਣ ਐਸਪੀ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਇੱਕ ਬੰਦਾ ਤਿੰਨ ਔਰਤਾਂ ਦੇ ਨਾਲ ਐਦਾਂ ਕਿਵੇਂ ਬਲਾਤਕਾਰ ਕਰ ਸਕਦਾ ਹੈ। ਐਸਪੀ ਸਾਹਿਬ ਨੇ ਕਿਹਾ ਕਿ ਮੈਨੂੰ ਜੋ ਘਟਨਾ ਹੋਈ ਆ, ਜੋ ਤੇਰੇ ਨਾਲ ਹੋਇਆ ਉਹ ਦੱਸ। ਤਾਂ ਉਹ ਦੱਸਦਾ ਕਿ ਮੈਨੂੰ ਅਲੋਟ ਰੇਲਵੇ ਸਟੇਸ਼ਨ ਤੇ ਇੱਕ ਬੰਦਾ ਮਿਲ, ਉਹ ਦੱਸਦਾ ਕਿ ਮੇਰਾ ਨਾਮ ਬਲਵੀਰ ਬੈਰਾਗੀ ਹੈ ਤੇ ਮੇਰਾ ਮਿੱਤਰ ਉਸ ਨਾਲ ਮੈਨੂੰ ਬੁਲਾਉਂਦਾ ਹੈ। ਉਹ ਕਹਿੰਦਾ ਕਿ ਇੱਕ ਤੰਤਰਿਕ ਹੈ, ਬੜਾ ਪਹੁੰਚਿਆ ਹੋਇਆ ਤੰਤਰਿਕ, ਇਹ ਲੋਕਾਂ ਦੇ ਭਲੇ ਕਰਦਾ ਹੈ। ਉਸ ਤੰਤਰਿਕ ਨੇ ਦੱਸਿਆ ਕਿ ਮੇਰਾ ਨਾਮ ਬਲਬੀਰ ਬੈਰਾਗੀ ਹੈ, ਮੇਰੇ ਪਿਤਾ ਦਾ ਨਾਮ ਮਹਾਵੀਰ ਬੈਰਾਗੀ ਹੈ ਤੇ ਮੈਂ ਰਾਜਸਥਾਨ ਦੇ ਜ਼ਿਲ੍ਹਾ ਚਿਤੌੜਗੜ੍ਹ ਦੇ ਪਿੰਡ ਬੇਗੂ ਦਾ ਰਹਿਣ ਵਾਲਾ। ਤੇ ਉਸ ਨੇ ਕਿਹਾ ਕਿ ਮੈਂ ਲੋਕਾਂ ਦੇ ਭਲੇ ਕਰਦਾ। ਇਹ ਕਹਿੰਦਾ ਕਹਿੰਦਾ ਉਹ ਤੰਤਰਿਕ ਇਸ ਬੰਦੇ ਦਾ ਹੱਥ ਫੜ ਲੈਂਦਾ, ਹੱਥ ਦੇਖਣ ਲੱਗ ਜਾਂਦਾ ਹੈ ਤੇ ਤੰਤਰਿਕ ਇਸ ਨੂੰ ਕਹਿੰਦਾ ਕਿ ਤੇਰੇ ਘਰ ਦੇ ਵਿੱਚ ਤਾਂ ਖਜ਼ਾਨਾ ਦੱਬਿਆ ਹੋਇਆ, ਜੇ ਤੂੰ ਕਹੇ ਤਾਂ ਉਹ ਖਜ਼ਾਨਾ ਤੈਨੂੰ ਮਿਲ ਸਕਦਾ ਹੈ। ਇਹ ਗੱਲ ਸੁਣ ਕੇ ਇਹ ਬੰਦਾ ਸੋਚਦਾ ਕਿ ਮੈਂ ਤਾਂ ਗਰੀਬੀ ਦੇ ਵਿੱਚ ਆਪਣਾ ਜੀਵਨ ਕੱਟ ਰਿਹਾ ਤੇ ਜੇ ਮੇਰੇ ਘਰ ਦੇ ਵਿੱਚ ਖਜ਼ਾਨਾ ਮੈਨੂੰ ਮਿਲ ਜਾਵੇ ਤਾਂ ਮੈਂ ਤਾਂ ਕਰੋੜਪਤੀ ਬਣ ਜਾਵਾਂਗਾ। ਤਾਂ ਇਸ ਨੇ ਉਸ ਤੰਤਰਿਕ ਨੂੰ ਪੁੱਛਿਆ ਕਿ ਉਹ ਖਜ਼ਾਨਾ ਮੈਨੂੰ ਕਿਵੇਂ ਮਿਲ ਸਕਦਾ? ਤਾਂ ਤੰਤਰਿਕ ਨੇ ਕਿਹਾ ਕਿ ਮੈਨੂੰ ਤੇਰੇ ਘਰ 2-3 ਦਿਨ ਰਹਿਣਾ ਪਵੇਗਾ ਤੇ ਉਹ ਖਜ਼ਾਨਾ ਮੈਂ ਤੈਨੂੰ ਕੱਢ ਕੇ ਦੇਵਾਂਗਾ।
ਹੁਣ ਇਹ ਬੰਦਾ ਫੇਰ ਤੰਤਰਿਕ ਨੂੰ ਪੁੱਛਦਾ ਕਿ ਤੁਸੀਂ ਉਸ ਦੇ ਬਦਲੇ ਮੈਥੋਂ ਕੀ ਲਓਗੇ? ਤਾਂ ਤੰਤਰਿਕ ਨੇ ਕਿਹਾ ਕਿ ਮੈਨੂੰ ਉਸ ਦੇ ਬਦਲੇ ਤੇਰੇ ਕੋਲੋਂ ਕੁਝ ਵੀ ਨਹੀਂ ਚਾਹੀਦਾ। ਹੁਣ ਤਾਂ ਇਸ ਬੰਦੇ ਨੂੰ ਇਹ ਹੋ ਜਾਂਦਾ ਕਿ ਬਿਨਾਂ ਪੈਸੇ ਦਿੱਤੇ ਹੀ ਮੈਨੂੰ ਖਜ਼ਾਨਾ ਮਿਲ ਸਕਦਾ, ਮੈਂ ਕਰੋੜਪਤੀ ਬਣ ਸਕਦਾ। ਤਾਂ ਇਸ ਬੰਦੇ ਨੇ ਤੰਤਰਿਕ ਨੂੰ ਕਿਹਾ ਕਿ ਤੁਸੀਂ ਇੱਥੇ ਕਿੱਥੇ ਰਹੋਗੇ, ਮੈਨੂੰ ਆਪਣਾ ਪਤਾ ਦੇ ਕੇ ਜਾਓ, ਮੈਂ ਘਰੇ ਗੱਲ ਕਰਕੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ। ਹੁਣ ਇਹ ਤੰਤਰਿਕ ਇਸ ਨੂੰ ਆਪਣਾ ਐਡਰੈਸ ਦੇ ਦਿੰਦਾ ਹੈ ਜਿੱਥੇ ਇਸ ਨੇ ਰਹਿਣਾ ਹੁੰਦਾ ਹੈ। ਤੇ ਹੁਣ ਇਹ ਬੰਦਾ ਆਪਣੇ ਘਰ ਜਾਂਦਾ, ਘਰ ਜਾ ਕੇ ਆਪਣੇ ਪਰਿਵਾਰ ਦੇ ਨਾਲ, ਪਰਿਵਾਰ ਵਿੱਚ ਬੇਟਾ, ਇਸ ਦੀ ਘਰਵਾਲੀ, ਬੇਟੀ ਤੇ ਇੱਕ ਹੋਰ ਇਸ ਦੀ ਘਰਵਾਲੀ ਦੀ ਭੈਣ, ਇਹ ਇਸ ਦੇ ਪਰਿਵਾਰ ਦੇ ਵਿੱਚ ਰਹਿੰਦੇ ਸੀ। ਜਦੋਂ ਇਹ ਗੱਲ ਕਰਦਾ ਤਾਂ ਪਰਿਵਾਰਕ ਮੈਂਬਰ ਵੀ ਕਹਿੰਦੇ ਨੇ ਕਿ ਇਹ ਤਾਂ ਬੜੀ ਚੰਗੀ ਗੱਲ ਹੈ, ਜੇ ਤੰਤਰਿਕ ਆਪਣੇ ਘਰ ਦੇ ਵਿੱਚੋਂ ਆਪਾਂ ਨੂੰ ਖਜ਼ਾਨਾ ਕੱਢ ਕੇ ਦਿੰਦਾ ਹੈ, ਆਪਣੇ ਤਾਂ ਵਾਰੇ ਨਿਆਰੇ ਹੋ ਜਾਣਗੇ, ਨਾਲੇ ਤੰਤਰਿਕ ਨੇ ਤਾਂ ਕੋਈ ਪੈਸਾ ਲੈਣਾ ਹੀ ਨਹੀਂ, ਫਿਰ ਆਪਾਂ ਨੂੰ ਕੋਈ ਨੁਕਸਾਨ ਵੀ ਨਹੀਂ। ਜੇ ਖਜ਼ਾਨਾ ਨਿਕਲ ਆਇਆ ਤਾਂ ਵੀ ਠੀਕ ਹੈ, ਜੇ ਨਹੀਂ ਨਿਕਲਿਆ ਤਾਂ ਵੀ ਆਪਣੇ ਪੱਲੋਂ ਤਾਂ ਕੁਝ ਵੀ ਨਹੀਂ ਜਾਣ ਵਾਲਾ। ਹੁਣ ਇਹ ਬੰਦਾ ਉਸ ਤੰਤਰਿਕ ਨੂੰ ਮਿਲਦਾ ਤੇ ਤੰਤਰਿਕ ਨੂੰ ਕਹਿੰਦਾ ਕਿ ਤੁਸੀਂ ਮੇਰੇ ਘਰ ਆਓ। ਫਰਵਰੀ 2024 ਦੀ ਗੱਲ ਹੈ। ਉਹ ਤੰਤਰਿਕ ਇਸ ਦੇ ਘਰ ਆਉਂਦਾ ਹੈ। ਘਰ ਆਉਣ ਤੋਂ ਬਾਅਦ ਆਪਣੇ ਤੰਤਰ ਮੰਤਰ ਟੂਣੇ ਟਾਮਣ ਕਰਨ ਲੱਗਦਾ ਹੈ ਤੇ ਇਹ ਸਾਰੇ ਪਰਿਵਾਰ ਦੇ ਗਲਾਂ ਦੇ ਵਿੱਚ ਤਵੀਤ ਬੰਨ੍ਹ ਦਿੰਦਾ ਹੈ। ਉਸ ਤੋਂ ਬਾਅਦ ਜੋ ਇਸ ਘਰ ਦੇ ਵਿੱਚ ਮਰਦ ਹੁੰਦੇ ਨੇ, ਜਾਣੀ ਪਰਿਵਾਰ ਦਾ ਮੁਖੀ ਤੇ ਉਸ ਦਾ ਬੇਟਾ, ਉਹਨਾਂ ਨੂੰ ਇਹ ਕਹਿੰਦਾ ਕਿ ਤੁਸੀਂ ਰਾਤ ਨੂੰ ਮਹਿੰਦੀਪੁਰ ਦੇ ਵਿੱਚ ਇੱਕ ਮੰਦਰ ਹੈ, ਉੱਥੇ ਜਾਣਾ ਹੈ, ਉੱਥੇ ਜਾ ਕੇ ਭਗਤੀ ਕਰਨੀ ਹੈ, 3 ਦਿਨ ਲਗਾਤਾਰ ਤੁਸੀਂ ਜਾਣਾ ਹੈ ਤੇ ਜੋ ਔਰਤਾਂ ਨੇ ਉਹ ਘਰ ਦੇ ਵਿੱਚ ਰਹਿਣਗੀਆਂ। ਹੁਣ ਪਿਤਾ ਤੇ ਪੁੱਤਰ ਦੋਨੋਂ ਘਰ ਦੇ ਵਿੱਚੋਂ ਉਸ ਮੰਦਰ ਵੱਲ ਚਲੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਇਹ ਤੰਤਰਿਕ ਜੋ ਔਰਤਾਂ ਰਹਿ ਜਾਂਦੀਆਂ ਨੇ, ਇਹਨਾਂ ਦੇ ਘਰ ਦੇ ਵਿੱਚ ਜੋ ਔਰਤਾਂ ਹੁੰਦੀਆਂ, ਉਹਨਾਂ ਨੂੰ ਪਾਣੀ ਦੇ ਵਿੱਚ ਨਸ਼ੀਲਾ ਪਦਾਰਥ ਪਿਆਉਂਦਾ ਹੈ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਤਿੰਨਾਂ ਦੇ ਨਾਲ ਬਲਾਤਕਾਰ ਕਰਦਾ ਹੈ। ਇਦਾਂ ਹੀ ਚੱਲਦਾ ਰਹਿੰਦਾ ਹੈ ਤੇ ਇਹ ਉਹਨਾਂ ਔਰਤਾਂ ਨੂੰ ਕਹਿੰਦਾ ਕਿ ਤੁਸੀਂ ਜੇ ਇਹ ਗੱਲ ਕਿਸੇ ਨੂੰ ਦੱਸੀ ਤਾਂ ਤੁਹਾਡੀ ਜਾਨ ਨੂੰ ਖਤਰਾ ਹੈ ਤੇ ਜੋ ਖਜ਼ਾਨਾ ਗਾ ਉਹ ਨਹੀਂ ਨਿਕਲੇਗਾ। ਉਹ ਇਸ ਗੱਲ ਤੋਂ ਡਰਦੀਆਂ ਆਪਣੇ ਪਿਤਾ, ਆਪਣੇ ਭਰਾ ਨੂੰ ਇਹ ਗੱਲ ਨਹੀਂ ਦੱਸਦੀਆਂ, ਜਾਣੀ ਆਪਣੇ ਘਰ ਦੇ ਮਰਦਾਂ ਨੂੰ ਉਹ ਤਿੰਨੇ ਔਰਤਾਂ ਇਹ ਗੱਲ ਨਹੀਂ ਦੱਸਦੀਆਂ ਕਿ ਸਾਡੇ ਨਾਲ ਕੀ ਕੁਝ ਹੋਇਆ। ਉਸ ਤੋਂ ਬਾਅਦ ਇਸ ਘਰ ਦੀ ਇੱਕ ਬੇਟੀ ਜੋ ਰਿਸ਼ਤੇਦਾਰੀ ਦੇ ਵਿੱਚ ਗਈ ਹੋਈ ਸੀ, ਉਹ ਅਚਾਨਕ ਆ ਜਾਂਦੀ ਹੈ ਤੇ ਉਸ ਕੋਲ ਇਹ ਤਿੰਨੋਂ ਔਰਤਾਂ ਗੱਲ ਕਰਦੀਆਂ ਕਿ ਇਸ ਤੰਤਰਿਕ ਨੇ ਸਾਡੇ ਨਾਲ ਐਦਾਂ ਕੀਤਾ। ਜਦੋਂ ਇਹ ਗੱਲ ਉਸ ਕੁੜੀ ਨੂੰ ਪਤਾ ਲੱਗਦੀ ਹੈ ਤਾਂ ਉਹ ਰੌਲਾ ਪਾ ਦਿੰਦੀ ਹੈ। ਉਹ ਕਹਿੰਦੀ ਹੈ ਕਿ ਇਹ Tantrik ਤੁਹਾਨੂੰ ਬੇਵਕੂਫ ਬਣਾ ਰਿਹਾ, ਐਦਾਂ ਦਾ ਕੁਝ ਵੀ ਨਹੀਂ ਹੁੰਦਾ, ਤੁਸੀਂ ਕਿਹੜੇ ਵਹਿਮਾਂ ਭਰਮਾਂ ਦੇ ਵਿੱਚ ਪੈ ਗਏ। ਉਸ ਤੋਂ ਬਾਅਦ ਜਦੋਂ ਕੁੜੀ ਰੌਲਾ ਪਾਉਂਦੀ ਹੈ ਤਾਂ ਇਹ Tantrik ਭੱਜ ਜਾਂਦਾ ਹੈ। ਫਿਰ ਇਹ ਪੁਲਿਸ ਸਟੇਸ਼ਨ ਜਾਂਦੇ ਨੇ। ਪੁਲਿਸ ਸਟੇਸ਼ਨ ਜਾ ਕੇ ਇਤਲਾਹ ਦਿੱਤੀ ਜਾਂਦੀ ਹੈ ਕਿ ਸਾਡੇ ਨਾਲ ਐਦਾਂ ਹੋ ਗਿਆ, ਸਾਡੇ ਘਰ ਦੀਆਂ ਤਿੰਨ ਔਰਤਾਂ ਦੇ ਨਾਲ ਬਲਵੀਰ ਸਿੰਘ ਬੈਰਾਗੀ, ਜੋ ਕਿ ਚਿਤੌੜਗੜ੍ਹ ਦਾ ਰਹਿਣ ਵਾਲਾ, ਉਸ ਨੇ ਉਹਨਾਂ ਦੇ ਨਾਲ ਬਲਾਤਕਾਰ ਕਰ ਦਿੱਤਾ। ਹੁਣ ਪੁਲਿਸ ਐਕਸ਼ਨ ਵਿੱਚ ਆਉਂਦੀ ਹੈ ਤੇ ਛਾਪੇਮਾਰੀ ਕਰਦੀ ਹੈ। ਆਖਰ ਇਹ ਬਲਵੀਰ ਸਿੰਘ ਬੈਰਾਗੀ ਪੁਲਿਸ ਦੇ ਹੱਥ ਆ ਜਾਂਦਾ ਹੈ ਤੇ ਇਸ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਪੁਲਿਸ ਅਜੇ ਹੋਰ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਸ ਬੰਦੇ ਨੇ ਕਿੰਨੇ ਕੁ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਤੇ ਕਿੰਨੀਆਂ ਕੁ ਔਰਤਾਂ ਦੀ ਜ਼ਿੰਦਗੀ ਇਹਨਾਂ ਔਰਤਾਂ ਵਾਂਗੂ ਬਰਬਾਦ ਕੀਤੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਕਿਵੇਂ ਦੀਆਂ ਖਬਰਾਂ, ਕਿਵੇਂ ਕਿਵੇਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਅਜੇ ਵੀ ਲੋਕ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ। ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਕਈ ਵਾਰ ਕਈ ਲੋਕ ਆਪਣੀ ਜ਼ਿੰਦਗੀ ਤੋਂ ਵੀ ਹੱਥ ਧੋ ਬੈਠਦੇ ਨੇ। ਤੇ ਜਿਵੇਂ ਇਸ ਕੇਸ ਦੇ ਵਿੱਚ ਹੋਇਆ, ਬੰਦੇ ਨੂੰ ਲੱਗਦਾ ਸੀ ਕਿ ਸ਼ਾਇਦ ਇਹ ਬੰਦਾ ਮੈਨੂੰ, ਇਹ Tantrik ਮੈਨੂੰ ਖਜ਼ਾਨਾ ਕੱਢ ਕੇ ਦੇ ਦੇਵੇ, ਜਿਸ ਦੇ ਨਾਲ ਮੇਰੀ ਗਰੀਬੀ ਚੱਕੀ ਜਾਏਗੀ, ਮੈਂ ਅਮੀਰ ਹੋ ਜਾਵਾਂਗਾ। ਪਰ ਜਿਵੇਂ ਕਹਿੰਦੇ ਨੇ ਕਿ ਲੋਭੀ ਨੂੰ ਗੱਪੀ ਬੰਦਾ ਠੱਗ ਜਾਂਦਾ ਹੈ, ਇੱਥੇ ਵੀ ਇਦਾਂ ਹੀ ਹੋਇਆ। ਇੱਥੇ ਵੀ Tantrik ਨੇ ਲਾਲਚ ਦਿੱਤਾ। ਮੈਂ ਹਮੇਸ਼ਾ ਹੀ ਕਹਿੰਦਾ ਕਿ ਬੰਦੇ ਦੇ ਨਾਲ ਉਸ ਵੇਲੇ ਗਲਤ ਹੁੰਦਾ ਜਦੋਂ ਬੰਦਾ ਜ਼ਿਆਦਾ ਡਰ ਜਾਵੇ ਜਾਂ ਫਿਰ ਲਾਲਚ ਦੇ ਵਿੱਚ ਆ ਜਾਵੇ। ਇਸ ਕੇਸ ਦੇ ਵਿੱਚ ਬੰਦਾ ਲਾਲਚ ਦੇ ਵਿੱਚ ਆ ਗਿਆ, ਜਿਸ ਦੀ ਵਜ੍ਹਾ ਕਾਰਨ ਪਰਿਵਾਰ ਦੀਆਂ ਤਿੰਨ ਔਰਤਾਂ ਦੇ ਨਾਲ ਰੇਪ ਹੋ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।